ਮਾਮੇ ਦੇ ਮੁੰਡੇ ਦੇ ਵਿਆਹ 'ਤੇ ਜਾਣ ਵੇਲੇ ਬਾਪੂ ਨੂੰ ਆਖਿਆ ਸੀ, "ਪਾਪਾ, ਥੋਡੇ ਸਹੁਰਿਆਂ 'ਚ ਪਹਿਲਾ ਵਿਆਹ ਏ, ਸਵਾ ਲਵੋ ਨਵੀਂ ਪੈਂਟ-ਕੋਟ, ਐਵੇਂ ਨਾ ਕੰਜੂਸੀਆਂ ਕਰੀ ਜਾਇਆ ਕਰੋ।" "ਓਏ ਪੁੱਤਰਾ, ਇਹ ਸਜਣਾ-ਫੱਬਣਾ ਥੋਨੂੰ ਜਵਾਨਾਂ ਨੂੰ ਸੋਹੰਦਾ ਏ, ਸਾਡਾ ਕੀ ਏ ਬੁੱਢਿਆਂ ਠੇਰਿਆਂ ਦਾ।" ਤੇ ਬਾਪੂ ਨੇ ਪੁਰਾਣੇ ਸਫਾਰੀ ਸੂਟ 'ਚ ਈ ਵਿਆਹ ਭੁਗਤਾ ਦਿੱਤਾ। "ਤੁਸੀਂ ਤਾਂ ਲੁਧਿਆਣਾ ਨਹੀਂ ਟੱਪੇ ਹੋਣੇ, ਐਤਕੀਂ ਥੋਨੂੰ ਸ਼ਿਮਲੇ ਲੈ ਕੇ ਜਾਣਾ ਘੁਮਾਉਣ ਯਾਰ ਬਾਪੂ।" ਮਜ਼ਾਕ ਕਰ ਲਈਦਾ ਸੀ ਉਹਨਾਂ ਨਾਲ। ਚੌੜ ਪਿਆਂ ਨੇ ਕਈ ਵਾਰ ਤੂੰ ਤਾਂ ਵੀ ਕਹਿ ਜਾਣਾ। ਜਦੋਂ ਪਾਪੇ ਨੇ ਕੋਈ ਚੀਜ਼ ਖਰੀਦਣੀ ਹੁੰਦੀ ਤਾਂ ਬੜੀ ਨਿਰਖ-ਪਰਖ ਕਰਨੀ। ਅਸੀਂ ਭੈਣ-ਭਰਾਵਾਂ ਨੇ ਕਹਿਣਾ, ਬਾਪੂ ਆਪਣਾ CBI 'ਚ ਹੋਣਾ ਚਾਹੀਦਾ ਸੀ। ਕੰਮ ਤੋਂ ਘਰ ਅਤੇ ਘਰੇ ਕੰਮ 'ਤੇ, ਇਹੋ ਸੀ ਉਹਨਾਂ ਦਾ ਰੂਟੀਨ। ਸ਼ੁੱਧ ਸ਼ਾਕਾਹਾਰੀ, ਸ਼ਰਾਬ ਸਾਰੀ ਉਮਰ ਜੀਭ 'ਤੇ ਨਹੀਂ ਧਰ ਕੇ ਦੇਖੀ ਹੋਣੀ। ਬੜੀ ਬਲੈਕ ਐਂਡ ਵਾਈਟ ਸੀ ਜ਼ਿੰਦਗੀ ਉਹਨਾਂ ਦੀ। ਛੋਟੀ ਉਮਰੇ ਕਬੀਲਦਾਰੀ ਮੋਢਿਆਂ 'ਤੇ ਪੈ ਗਈ ਸੀ। ਤਿੰਨ ਭੈਣਾਂ ਦਾ ਵਿਆਹ ਕਰਕੇ ਫਿਰ ਆਪਣੇ ਬਾਰੇ ਸੋਚਿਆ ਸੀ। ਰਿਸ਼ਤੇਦਾਰੀਆਂ 'ਚ ਕਿਵੇਂ ਨਿਭੀਦਾ ਏ, ਕੋਈ ਉਹਨਾਂ ਤੋਂ ਸਿੱਖਦਾ। ਕੁਝ ਹਵਾਵਾਂ ਵਗਦੀਆਂ ਨੇ, ਪਰ ਹੂੰਝ ਕੇ ਸਭ ਕੁਝ ਲੈ ਜਾਂਦੀਆਂ ਨੇ। ਮੈਸਿਵ ਹਾਰਟ ਅਟੈਕ ਨੇ ਸਾਨੂੰ ਤਿੰਨ ਨਹੀਂ ਗਿਣਨ ਦਿੱਤੇ ਕਿ ਸਾਡੀ ਫੁੱਲਾਂ ਦੀ ਕਿਆਰੀ 'ਤੇ ਹੋਣੀ ਨੇ ਤਵੀਆਂ ਫੇਰ ਦਿੱਤੀਆਂ। ਕਿਸੇ ਨੇ 2 ਮਹੀਨਿਆਂ ਤੋਂ ਛੇੜਿਆ ਨਹੀਂ ਸੀ। ਕੱਲ੍ਹ ਨਿੱਕੀ ਵਿਹੜੇ 'ਚ ਖੜ੍ਹਾ ਕੇ ਨਾਲੇ ਤਾਂ ਪਾਪੇ ਦਾ ਸਾਈਕਲ ਸਾਫ਼ ਕਰੀ ਜਾਵੇ ਤੇ ਨਾਲੇ ਰੋਈ ਜਾਵੇ। ਤੇ ਸ਼ਾਮੀਂ ਇੱਕ ਰਿਕਸ਼ੇ ਵਾਲਾ 2000 ਰੁਪਇਆ ਮੋੜਨ ਆਇਆ, ਹੱਥ ਜੋੜ ਕੇ ਕਹਿੰਦਾ, "ਭਾਈ ਸਾਹਬ ਨੇ ਬੜੇ ਔਖੇ ਵੇਲੇ ਮਦਦ ਕੀਤੀ ਸੀ।" ਮਸਾਂ-ਮਸਾਂ ਐਸੇ ਇਨਸਾਨ ਪੈਦਾ ਹੁੰਦੇ। ਧਰਤੀ ਆਪਣੇ ਧੁਰੇ ਤੋਂ ਹਿੱਲ ਗਈ ਲੱਗਦੀ ਏ। 150 ਦੀ ਸਪੀਡ 'ਤੇ ਜਾਂਦੀ ਗੱਡੀ ਦਾ ਪਹੀਆ ਲਹਿ ਗਿਆ ਏ। ਪਤਾ ਈ ਨਹੀਂ ਲੱਗਦਾ ਪਿਆ ਬਾਪੂ ਬਿਨਾਂ ਹੁਣ ਚੱਲੂਗਾ ਕਿਵੇਂ। ਨੌਜਵਾਨ ਪੀੜ੍ਹੀ ਨੂੰ ਇੱਕ ਬਿਮਾਰੀ ਏ, ਸਮਝ ਮੇਲਾ ਵਿਛੜਨ ਤੋਂ ਬਾਅਦ ਆਉਂਦੀ ਏ। ਉਦੋਂ ਨੂੰ ਮੌਕਾ ਹੱਥੋਂ ਖੁੰਝ ਚੁੱਕਿਆ ਹੁੰਦਾ ਏ। ਮਾਪੇ ਪੁਰਾਣੇ ਖ਼ਿਆਲਾਤ ਦੇ ਲੱਗਦੇ ਨੇ। ਅਸਲ ਹਕੀਕਤ ਉਦੋਂ ਪਤਾ ਲੱਗਦੀ ਏ ਜਦੋਂ ਉਹਨਾਂ ਦੀ ਜੁੱਤੀ 'ਚ ਪੈਰ ਪਾਉਣਾ ਪੈਂਦਾ ਏ। ਸੌ ਹੱਥ ਰੱਸਾ ਤੇ ਸਿਰੇ 'ਤੇ ਗੰਢ। ਬੱਸ ਇੰਨਾ ਈ ਕਹਾਂਗਾ, ਜਿਹਦੇ ਹੈਗੇ ਆ ਕਦਰ ਕਰ ਲਓ ਜਿਉਂਦਿਆਂ ਜਾਗਦਿਆਂ ਦੀ, ਮਗਰੋਂ ਨਹੀਂ ਕੰਧਾਂ 'ਚ ਟੱਕਰਾਂ ਮਾਰਨ ਦਾ ਕੋਈ ਫ਼ਾਇਦਾ ਨਹੀਂ।